ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਵੀ ਸਿੰਘ ਸ਼ੇਰਾ ਵਾਰਡ ਨੰਬਰ 44 ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਦਾ ਭਗਵੰਤ ਸਿੰਘ ਮਾਝੀ ਨੇ ਟਿਕਟ ਦੇ ਕੇ ਨਵਾਜਿਆ ਮੈਂ ਚੋਣ ਲੜਦਾ ਪਿਆ ਵਾ 44 ਨੰਬਰ ਵਾਰਡ ਵਿੱਚੋਂ ਮੈਂ ਜਿਹੜੀ ਆਪਣੀ ਕਾਮਯਾਬੀ ਵਾਸਤੇ ਮਾਨ ਸਾਹਿਬ ਦੀ ਕਾਮਯਾਬੀ ਵਾਸਤੇ ਜਿਹੜੇ ਅੱਗੇ ਵਿਕਾਸ ਦੇ ਕੰਮ ਮਾਨ ਸਾਹਿਬ ਨੇ ਲਿਖੀ ਹੋਏ ਨੇ ਖੁਸ਼ਾਲ ਪੰਜਾਬ ਬਣਾਉਂਦਾ ਮੈਂ ਉਹਦਾ ਨਿਗ੍ਹਾ ਜਾਂ ਬੂਟਾ ਬਣ ਕੇ ਖੜਨਾ ਚਾਹੁੰਦਾ ਵਾ ਤੇ ਆਪਣੀ ਵਾਦ ਨੂੰ ਬੋਸ ਜਿੰਦੇ ਕੰਗਨਲ ਜੋ ਵੀ ਕੰਮ ਨੇ ਸੀਵਰ ਨਾਲੀ ਵਰ ਸਲਾਈ ਸਟਰੀਟ ਲਾਈਟ ਜੰਪ ਦਾ ਮੁੱਦਾ ਵੀ ਬਹੁਤ ਵੱਡਾ ਨਸ਼ਾ ਦਾ ਮੁੱਦਾ ਬਹੁਤ ਵੱਡਾ ਹੈਗਾ ਵਾ ਉਹ ਸਾਰੇ ਕੰਮਾਂ ਤੇ ਅਸੀਂ ਪਹਿਲ ਕਰਾਂਗੇ ਬਾਕੀ ਸਾਡੇ ਐਮਐਲਏ ਡਾਕਟਰ ਇੰਦਰਪ੍ਰੀਤ ਨਿੱਜਤ ਜੀ ਉਹਨਾਂ ਦੇ ਅਗਵਾਈ ਵਿੱਚ ਬਹੁਤ ਵਧੀਆ ਕੰਮ ਚੱਲਦੇ ਪਏ ਨੇ ਤੇ ਕਿਤੇ ਵੀ ਅਸੀਂ ਕੰਮ ਕਰਦੇ ਰਾਵਾਂਗੇ ਪਹਿਲ ਦੇ ਦਾਤੇ ਜੋ ਵੀ ਲੋਕਾਂ ਦੇ ਮੁਸ਼ਕਲਾਵਾਂ ਨੀਲੇ ਕਾਰਡ ਹੋ ਗਏ ਜਾਂ ਹੋਰ ਪਿਛਣਾ ਹੋ ਗਿਆ ਇਹ ਬਹੁਤ ਜਲਦੀ ਵੀ ਆਪਾਂ ਪੂਰਾ ਕਰਾਂਗੇ ਤੇ ਹੋਰ ਸਾਡੀ ਜੇ ਮਾਤਸਰ ਦੀ ਇੱਕ ਸਭ ਤੋਂ ਵੱਡੀ ਜਿਹੜੀ ਦਾ ਗਰੰਟੀ ਹੈ ਗਈ ਸੀ ਬੀਬੀਆਂ ਨੂੰ 1000 1100 ਰੁਪਏ ਦੇਣ ਦੀ ਉਹ ਵੀ ਮਾਨ ਸਾਹਿਬ ਬਹੁਤ ਜਲਦੀ ਪੂਰੀ ਕਰਨ ਵਾਲੇ ਨੇ ਬਸ ਇਹਨਾ ਆਪਣੇ ਵੋਟਰਾਂ ਨੂੰ ਕਹਿਣਾ ਚਾਹੁੰਦਾ ਵਾਂ 944 ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਅਪੀਲ ਕਰਦਾ ਹਾਂ ਦਾਸ ਹੱਥ ਫੜੋ ਆਪਣੇ ਬੱਚੇ ਦੇ ਮੇਲ ਭਰੇ ਹੱਥ ਰੱਖੋ ਤਾਂਤਾ ਸੀ ਗੁਰਾਂ ਦਾ ਬਾਰੀ ਕਿਰਪਾ ਸਦਕਾ ਇਹ ਦਾਸ ਤੇ ਮੇਲ ਭਰੇ ਹੱਥ ਰਵੇ ਤਾਂ ਜੇ ਵਾਰਡ ਵਧੀਆ ਤਿਕਾ ਜਿੱਤ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ